ਇਹ ਰਿਸ਼ਤਿਆਂ ਦੇ ਵਿੱਚ ਇਸ਼ਕ ਹੁੰਦਾ ਨਹੀਂ।
ਅੱਛਾ ਜੀ।
ਜੇ ਇਸ਼ਕ ਹੋ ਜਾਵੇ ਨਾ, ਫਿਰ ਰਿਸ਼ਤਾ ਟੁੱਟਦਾ ਨਹੀਂ। ਇਸ਼ਕ ਉਦੋਂ ਸੀ ਜਦੋਂ ਕੱਚਿਆਂ ਤੇ ਠਿੱਲ ਕੇ ਪਾਰ ਮਹੀਂਵਾਲ ਨੂੰ ਮਿਲਣ ਜਾਂਦਾ ਹੁੰਦਾ ਸੀ।
ਜੀ।
ਇਸ਼ਕ ਉਦੋਂ ਸੀ ਜਦੋਂ ਪਹਾੜਾਂ ਦੀ ਹਿੱਕ ਚੀਰ ਕੇ ਮਹਿਬੂਬ ਦੇ ਲਈ ਨਦੀਆਂ ਵਗਾਉਂਦਾ ਹੁੰਦਾ ਸੀ।
ਜੀ।
ਇਸ਼ਕ ਉਦੋਂ ਸੀ ਜਦੋਂ ਤੱਤੇ ਥਲ ਦੇ ਵਿੱਚ ਨਾਜ਼ੁਕ ਪੈਰਾਂ ਦੀ ਪਰਵਾਹ ਕੀਤਿਆਂ ਬਗੈਰ, ਛਾਲਿਆਂ ਨੂੰ ਗਿਣਿਆਂ ਬਗੈਰ ਪੁੰਨੂ ਪੁੰਨੂ ਕੂਕਦੀ ਸੀ। ਇਸ਼ਕ ਉਦੋਂ ਸੀ ਕਿ ਜਦੋਂ ਇਹ ਕੰਨਾਂ ਦੇ ਵਿੱਚ ਮੁੰਦਰਾਂ ਪਵਾ ਕੇ ਤੁਰਿਆ ਫਿਰਦਾ ਸੀ ਤੇ ਉਹ ਜਿਹੜੀ ਸੀ, ਉਹ ਵੀ ਕਹਿੰਦੀ ਸੀ, ਮੈਨੂੰ ਰਾਂਝਾ ਹੀ ਕਹੋ, ਮੈਨੂੰ ਹੁਣ ਹੀਰ ਨਾ ਆਖੋ।
ਹੀਰ ਨਾ ਆਖੋ।
ਇਹ ਇਸ਼ਕ ਆ। ਇਸ਼ਕ ਉਹ ਸੀ ਕਿ ਜਿਹਨੂੰ ਰੂੰ ਦੇ ਵਿੱਚ ਲਪੇਟ ਕੇ ਜਿਉਂਦੇ ਜੀ ਸਾੜ ਦਿੱਤਾ ਗਿਆ। ਇਸ਼ਕ ਉਹ ਸੀ ਜਿਹਨੂੰ ਉਬਲਦੀ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ। ਇਸ਼ਕ ਉਹ ਸੀ ਜਿਹੜਾ ਤੀਰਾਂ ਦੇ ਸਾਹਮਣੇ ਵੀ ਹੱਸ ਕੇ ਛਾਤੀ ਡਾਹ ਦਿੰਦਾ ਹੈ। ਇਸ਼ਕ ਉਹ ਹੈ ਕਿ ਜਿਹੜਾ ਬਾਰਡਰ ਤੇ ਖੜਾ ਹੈ, ਗੋਲੀ ਆਉਂਦੀ ਹੈ, ਮੂਹਰੇ ਹਿੱਕ ਡਾਹ ਦਿੰਦਾ ਕਿ ਮੈਂ ਆਪਣੇ ਦੇਸ਼ ਤੇ ਨਹੀਂ ਚੱਲਣ ਦੇਣੀ। ਅੱਜ ਦਾ ਇਸ਼ਕ ਕਿੱਥੇ ਹੈ? ਹੋਟਲਾਂ ਦੇ ਕਮਰਿਆਂ ਦੇ ਵਿੱਚ।
ਜੀ।
ਅੱਜ ਦਾ ਇਸ਼ਕ ਕਿੱਥੇ ਆ? ਬਾਗਾਂ ਦੇ ਵਿੱਚ। ਅੱਜ ਦਾ ਇਸ਼ਕ ਕਿੱਥੇ ਆ? ਪਾਰਕਾਂ ਦੇ ਸਫੈਦਿਆਂ ਦੇ ਉੱਪਰ ਦਿਲ ਬਣਾ ਕੇ ਵਿੱਚੋਂ ਦੀ ਤੀਰ ਕੱਢ ਕੇ। ਕਦੇ ਚੂਰੀ ਲੈ ਕੇ ਹੀਰ ਬੇਲਿਆਂ ਦੇ ਵਿੱਚ ਜਾਂਦੀ ਹੁੰਦੀ ਸੀ, ਠੀਕ। ਅੱਜ ਹੀਰ ਦੀ ਚੂਰੀ ਜਿਹੜੀ ਹੋਟਲਾਂ ਦੇ ਕਮਰਿਆਂ ਦੇ ਮਖਮਲੀ ਵਿਛੌਣੇ ਦੇ ਉੱਪਰ ਖਿੱਲਰੀ ਫਿਰਦੀ ਹੈ।
ਉਹ ਗਾਣਾ ਵੀ ਤਾਂ ਆਇਆ, ਜਿਸਮਾਂ ਤੋਂ ਪਾਰ ਦੀ ਗੱਲ ਹੈ ਜਿਹੜੀ, ਤੇਰੇ ਮੇਰੇ ਪਿਆਰ ਦੀ ਗੱਲ ਹੈ।
ਹਾਂ, ਅਸਲ ਵਿੱਚ ਇਹੀ ਗੱਲ ਹੈ।
ਰੂਹਾਂ ਦਾ ਪਿਆਰ।
ਹਾਂ, ਉਹ ਕਹਿੰਦੇ ਇਸ਼ਕ ਸੌਖਾ ਨਹੀਂ ਮਿੱਤਰਾ, ਇਹ ਇਸ਼ਕ ਸੌਖਾ ਨਹੀਂ ਮਿੱਤਰਾ, ਬਸ ਇੰਨਾ ਸਮਝ ਲਈਂ ਕਿ ਇੱਕ ਅੱਗ ਦਾ ਦਰਿਆ ਹੈ ਤੇ ਡੁੱਬ ਕੇ ਜਾਣਾ ਹੈ।
ਡੁੱਬ ਕੇ ਜਾਣਾ। ਲੋ ਜੀ, ਸੋਹਣੀ ਸਵੇਰ ਦੀ ਸੋਹਣੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਵੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹਿਨਾ ਕਨੋਜੀਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਚਰਨਜੀਤ ਜੋਗੀ ਔਰ ਸਵੇਰ ਚੜ੍ਹੀ ਹੈ। ਚੜ੍ਹੀ ਸਵੇਰ ਦਾ ਚਾਨਣ ਸਾਨੂੰ ਤੁਹਾਡੇ ਚਿਹਰਿਆਂ ਦੇ ਉੱਪਰੋਂ ਸਾਫ਼ ਦਿਖਾਈ ਦੇ ਰਿਹਾ ਹੈ। ਲਾਲੀਆਂ ਭਾ ਮਾਰ ਰਹੀਆਂ ਨੇ ਔਰ ਫੁੱਲਾਂ ਵਾਂਗੂ ਟਹਿਕਦੇ ਤੇ ਮਹਿਕਦੇ ਸਾਡੇ ਸੱਜਣਾਂ, ਮਿੱਤਰਾਂ, ਪਿਆਰਿਆਂ, ਬੇਲੀਆਂ ਤੇ ਸਹੇਲੀਆਂ ਦਾ ਦਿਲੀ ਇਸਤਕਬਾਲ ਕਰਦੇ ਹਾਂ।
ਬਿਲਕੁਲ, ਬਿਲਕੁਲ, ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ। ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਹੋਣਗੀਆਂ। ਸੋ ਜੋਗੀ ਜੀ, ਕਿਵੇਂ ਸ਼ੁਰੂਆਤ ਕਰੀਏ ਫਿਰ, ਕਿੱਥੋਂ ਸ਼ੁਰੂਆਤ ਕਰੀਏ?
ਜੀ।
ਗੱਲਾਂ ਬਹੁਤ ਸਾਰੀਆਂ ਨੇ।
ਦੇਖੋ, ਗੱਲ ਇਹ ਹੈ, ਗੱਲਾਂ ਚੰਗੀਆਂ ਹੋਣ, ਗੱਲਾਂ ਸੁਚੱਜੀਆਂ ਹੋਣ।
ਜੀ।
ਉਹ ਇੱਕ ਸ਼ੇਰ ਆ ਬੜਾ ਖੂਬਸੂਰਤ ਜਿਹਾ, ਜੇ ਮੈਂ ਉਹਨੂੰ ਇਕੱਠਾ ਕਰ ਸਕਾਂ। ਉਹ ਕਹਿੰਦੇ, ਕਰਿਆ ਕਰ ਕੁਝ ਇਕੱਠੀਆਂ ਗੱਲਾਂ, ਤੱਤੀਆਂ ਨਹੀਂ ਮੱਠੀਆਂ ਗੱਲਾਂ।
ਅੱਛਾ ਜੀ।
ਤੇਰੀਆਂ ਮੇਰੀਆਂ ਸਾਂਝੀਆਂ ਗੱਲਾਂ, ਦਿਲ ਦੇ ਦਿਲ ਨੂੰ ਜੋੜਦੀਆਂ ਗੱਲਾਂ, ਕਰਿਆ ਕਰ ਕੁਝ ਦੂਰ ਗਿਆਂ ਨੂੰ ਨੇੜੇ ਮੋੜਦੀਆਂ ਗੱਲਾਂ। ਗੱਲਾਂ ਅਸੀਂ ਨੇੜੇ ਲਿਆਉਣ ਵਾਲੀਆਂ ਕਰਨੀਆਂ।
ਜੀ।
ਗੱਲ ਉਹ ਕਰਨੀ ਚਾਹੀਦੀ ਹੈ ਕਿ ਜਿਹੜੀ ਗੱਲ ਦਿਲ ਨੂੰ ਲੱਗੇ। ਗੱਲ ਉਹ ਨਹੀਂ ਕਰਨੀ ਚਾਹੀਦੀ ਕਿ ਜਿਹੜੀ ਦਿਲ ਤੇ ਲੱਗੇ।
ਬਿਲਕੁਲ ਸਹੀ ਕਿਹਾ, ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਸਮਝ ਤਾਂ ਗਏ ਹੋਵੋਗੇ ਕਿ ਕਿਸ ਬਾਰੇ ਮੈਂ ਗੱਲ ਕਰਨਾ ਚਾਹੁੰਦੀ ਹਾਂ।
ਇਹ ਦਿਲ ਦਾ ਮਾਮਲਾ ਹੈ ਨਾ?
ਜੀ, ਇਹ ਦਿਲ ਦਾ ਮਾਮਲਾ ਹੈ, ਬਿਲਕੁਲ। ਗੱਲ ਇਸ਼ਕ ਦੇ ਉੱਤੇ ਕਰਾਂਗੇ ਅੱਜ।
ਹਾਂ।
ਇਸ਼ਕ ਹੈ ਕੀ, ਮੁਹੱਬਤ ਹੈ ਕੀ, ਜੋ ਅੱਜ ਇੱਕ ਲੋਕਾਂ ਨੇ ਨਾ ਧੰਦਾ ਬਣਾ ਲਿਆ ਹੈ।
ਜੀ।
ਇੱਕ ਦੂਜੇ ਦਾ ਦਿਲ ਵੀ ਦਿਖਾਉਂਦੇ ਨੇ, ਇੱਕ ਦੂਜੇ ਦਾ ਫਾਇਦਾ ਵੀ ਚੁੱਕਦੇ ਨੇ। ਅੱਜ ਰਿਸ਼ਤੇ ਜਿਹੜੇ ਨੇ ਨਾ, ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਤਿੜਕਦੇ ਜਾ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਅਸਲ ਵਿੱਚ
ਹੂੰ
ਇਹ ਰਿਸ਼ਤਿਆਂ ਦੇ ਵਿੱਚ ਇਸ਼ਕ ਹੁੰਦਾ ਨਹੀਂ।
ਹੂੰ ਅੱਛਾ ਜੀ।
ਜੇ ਇਸ਼ਕ ਹੋ ਜਾਵੇ ਨਾ, ਫਿਰ ਰਿਸ਼ਤਾ ਟੁੱਟਦਾ ਨਹੀਂ।
ਹੂੰ
ਇਸ਼ਕ ਮਨਫੀ ਆ, ਇਸ਼ਕ ਖਤਮ ਆ।
ਜੀ। ਹੂੰ
ਇਸ਼ਕ ਸਾਡੇ ਸਮਾਜ ਦੇ ਵਿੱਚ ਰਿਹਾ ਹੀ ਨਹੀਂ।
ਨਹੀਂ ਰਿਹਾ।
ਇਸ਼ਕ ਉਦੋਂ ਸੀ ਜਦੋਂ ਕੱਚਿਆਂ ਤੇ ਠਿੱਲ ਕੇ ਪਾਰ ਮਹੀਂਵਾਲ ਨੂੰ ਮਿਲਣ ਜਾਂਦਾ ਹੁੰਦਾ ਸੀ।
ਜੀ।
ਇਸ਼ਕ ਉਦੋਂ ਸੀ ਜਦੋਂ ਪਹਾੜਾਂ ਦੀ ਹਿੱਕ ਚੀਰ ਕੇ ਮਹਿਬੂਬ ਦੇ ਲਈ ਨਦੀਆਂ ਵਗਾਉਂਦਾ ਹੁੰਦਾ ਸੀ।
ਜੀ।
ਇਸ਼ਕ ਉਦੋਂ ਸੀ ਜਦੋਂ ਤੱਤੇ ਥਲ ਦੇ ਵਿੱਚ ਨਾਜ਼ੁਕ ਪੈਰਾਂ ਦੀ ਪਰਵਾਹ ਕੀਤਿਆਂ ਬਗੈਰ, ਛਾਲਿਆਂ ਨੂੰ ਗਿਣਿਆਂ ਬਗੈਰ ਪੁੰਨੂ ਪੁੰਨੂ ਕੂਕਦੀ ਸੀ।
ਹੂੰ ਜੀ।
ਇਸ਼ਕ ਉਦੋਂ ਸੀ ਜਦੋਂ ਜੰਡ ਦੇ ਥੱਲੇ ਭਾਵੇਂ ਕੁਰਬਾਨ ਵੀ ਹੋ ਗਿਆ ਸੀ।
ਹੂੰ
ਇਸ਼ਕ ਉਦੋਂ ਸੀ ਕਿ ਜਦੋਂ ਇਹ ਕੰਨਾਂ ਦੇ ਵਿੱਚ ਮੁੰਦਰਾਂ ਪਵਾ ਕੇ ਤੁਰਿਆ ਫਿਰਦਾ ਸੀ ਤੇ ਉਹ ਜਿਹੜੀ ਸੀ ਉਹ ਵੀ ਕਹਿੰਦੀ ਸੀ ਮੈਨੂੰ ਰਾਂਝਾ ਹੀ ਕਹੋ, ਮੈਨੂੰ ਹੁਣ ਹੀਰ ਨਾ ਆਖੋ।
ਹੂੰ ਹੀਰ ਨਾ ਆਖੋ, ਬਿਲਕੁਲ ਸਹੀ ਕਿਹਾ।
ਇਹ ਇਸ਼ਕ ਆ। ਇਸ਼ਕ ਉਦੋਂ ਸੀ ਕਿ ਜਦੋਂ ਇਹ ਕੰਨਾਂ ਦੇ ਵਿੱਚ ਮੁੰਦਰਾਂ ਪਵਾ ਕੇ ਤੁਰਿਆ ਫਿਰਦਾ ਸੀ ਤੇ ਉਹ ਜਿਹੜੀ ਸੀ ਉਹ ਵੀ ਕਹਿੰਦੀ ਸੀ ਮੈਨੂੰ ਰਾਂਝਾ ਹੀ ਕਹੋ, ਮੈਨੂੰ ਹੁਣ ਹੀਰ ਨਾ ਆਖੋ।
ਹੂੰ ਹੀਰ ਨਾ ਆਖੋ, ਬਿਲਕੁਲ ਸਹੀ ਕਿਹਾ।
ਇਹ ਇਸ਼ਕ ਆ ਸੀ ਕਿ ਜਿਹੜਾ ਆਰੇ ਦੇ ਹੇਠਾਂ ਖੜਾ ਰਿਹਾ।
ਹੂੰ
ਇਸ਼ਕ ਉਹ ਸੀ ਕਿ ਜਿਹਨੂੰ ਰੂੰ ਦੇ ਵਿੱਚ ਲਪੇਟ ਕੇ ਜਿਉਂਦੇ ਜੀ ਸਾੜ ਦਿੱਤਾ ਗਿਆ।
ਹੂੰ
ਇਸ਼ਕ ਉਹ ਸੀ ਜਿਹਨੂੰ ਉੱਬਲਦੀ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ। ਇਸ਼ਕ ਉਹ ਸੀ ਜਿਹੜਾ ਤੀਰਾਂ ਦੇ ਸਾਹਮਣੇ ਵੀ ਹੱਸ ਕੇ ਛਾਤੀ ਡਾਹ ਦਿੰਦਾ ਹੈ। ਇਸ਼ਕ ਉਹ ਹੈ ਕਿ ਜਿਹੜਾ ਬਾਰਡਰ ਤੇ ਖੜਾ ਹੈ, ਗੋਲੀ ਆਉਂਦੀ ਹੈ ਮੂਹਰੇ ਹਿੱਕ ਡਾਹ ਦਿੰਦਾ ਕਿ ਮੈਂ ਆਪਣੇ ਦੇਸ਼ ਤੇ ਨਹੀਂ ਚੱਲਣ ਦੇਣੀ।
ਹੂੰ ਜੀ। ਜੀ।
ਇਸ਼ਕ ਉਹ ਹੈ। ਇਸ਼ਕ ਹੈਗਾ ਸਾਡੇ ਕੋਲ ਇਦਾਂ ਦਾ?
ਨਹੀਂ ਹੈ।
ਅੱਜ ਇਸ਼ਕ ਕਿੱਥੇ ਹੈ ਸਾਡਾ?
ਹੂੰ
ਮਾਫ ਕਰਨਾ, ਅੱਜ ਜਿਹੜਾ ਨਾ ਇਸ਼ਕ ਆ ਉਹ ਇਸ਼ਕ ਨਹੀਂ ਹੈ, ਗਿਵ ਐਂਡ ਟੇਕ ਰਿਲੇਸ਼ਨ ਹੈ।
ਹੂੰ ਬਿਲਕੁਲ ਹੈ।
ਖਾਸ ਕਰਕੇ ਜੇਕਰ ਅਸੀਂ ਆਪਾਂ ਨਵੀਂ ਉਮਰ ਦੇ ਸ਼ੋਰਾਂ ਦਾ ਜ਼ਿਕਰ ਕਰ ਲਈਏ, ਜਿੰਨੀਆਂ ਕੁੜੀਆਂ ਮੁੰਡੇ ਜਿਹੜੇ ਇਹ ਕਹਿੰਦੇ ਕਿ ਸਾਨੂੰ ਇਸ਼ਕ ਹੋ ਗਿਆ, ਇਹ ਇਸ਼ਕ ਐਵੇਂ ਹੋ ਜਾਂਦਾ।
<chuckles>
ਇੱਕ ਵਾਰ ਇੱਕ ਭੌਰਾ ਸੀ,
ਅੱਛਾ।
ਉਹ ਭੌਰਾ ਆਪਣੇ ਖਾਨਦਾਨ ਦੇ ਵਿੱਚ ਬੈਠਾ।
ਹੂੰ
ਜਦੋਂ ਸਾਰੇ ਭੌਰੇ ਇਕੱਠੇ ਹੋਏ ਆ, ਜਦੋਂ ਇਕੱਠੇ ਹੋਏ ਆ ਤੇ ਇੱਕ ਉਹਨਾਂ ਦੇ ਬਜ਼ੁਰਗ ਨੇ ਸਰਪੰਚ ਚੁਣਨਾ ਸੀ।
ਅੱਛਾ ਜੀ।
ਉਹ ਕਹਿੰਦਾ ਵੀ ਆਪਾਂ ਕੋਈ ਕਾਬਲ ਬੰਦਾ ਜਿਹੜਾ ਨਾ ਉਹ ਸਰਪੰਚ ਚੁਣ ਲਈਏ। ਉਹ ਸਾਰੇ ਭੌਰਿਆਂ ਨੂੰ ਇਕੱਠਾ ਕਰਦਾ, ਕਹਿੰਦਾ ਵੀ ਭੌਰਿਓ ਗੱਲ ਸੁਣੋ ਇੱਦਾਂ ਵੀ ਹੁਣ ਤੁਹਾਡੀ ਜਮਾਤ ਦੀ ਜ਼ਿੰਮੇਵਾਰੀ ਦੇਣੀ ਕਿਸੇ ਇੱਕ ਬੰਦੇ ਨੂੰ।
ਹੂੰ
ਤੁਸੀਂ ਇੱਦਾਂ ਜਾਓ, ਸ਼ਹਿਰ ਦੇ ਵਿੱਚ ਨਿਕਲੋ, ਜਾ ਕੇ ਦੇਖ ਕੇ ਆਓ ਵੀ ਕੋਈ ਬੱਤੀ ਤਾਂ ਨਹੀਂ ਜਗਦੀ, ਕੋਈ ਦੀਵਾ ਤਾਂ ਨਹੀਂ ਜਗਦਾ ਉੱਥੇ।
ਹੂੰ
ਜਾ ਕੇ ਦੇਖ ਕੇ ਆਓ ਕਿਹਦੇ ਘਰ ਦੀਵਾ ਜਗਦਾ।
ਜਾਂਦੇ ਆ ਸਾਰੇ ਜਣੇ, ਇੱਕ ਵਿੱਚੋਂ ਮੁੜਿਆ ਆਉਂਦਾ ਵਾਪਸ।
ਅੱਛਾ ਜੀ।
ਉਹ ਆਣ ਕੇ ਬਜ਼ੁਰਗ ਨੂੰ ਕਹਿੰਦਾ, ਕਹਿੰਦਾ ਜੀ ਮੈਂ ਦੇਖ ਆਇਆ। ਕਹਿੰਦਾ ਕੀ? ਕਹਿੰਦਾ 5-7 ਘਰ ਐਸੇ ਹੈਗੇ ਆ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਤੀਆਂ ਜਗਦੀਆਂ ਆ। ਕਹਿੰਦਾ ਅੱਛਾ। ਤੇ ਕਹਿੰਦਾ ਹੁਣ ਸਰਪੰਚੀ ਮੈਨੂੰ ਦੇ ਦਿਓ।
ਹੂੰ।
ਕਹਿੰਦਾ ਸਰਪੰਚੀ ਤੈਨੂੰ ਨਹੀਂ ਮਿਲਣੀ, ਜੇ ਤੂੰ ਭੌਰਾ ਹੁੰਦਾ, ਜੇ ਤੂੰ ਅਸਲੀ ਹੁੰਦਾ, ਜੇ ਤੇਰੀ ਨਸਲ ਕਮੀਨੀ ਨਾ ਹੁੰਦੀ ਤਾਂ ਤੂੰ ਵਾਪਸ ਨਾ ਆਉਂਦਾ।
ਹੂੰ। ਅੱਛਾ।
ਤੂੰ ਉਸੇ ਲਾਟ ਦੇ ਦੁਆਲੇ ਘੁੰਮ ਕੇ ਮਰ ਜਾਣਾ ਸੀ, ਤੂੰ ਸੜ ਜਾਣਾ ਸੀ, ਤੂੰ ਵਾਪਸ ਨਾ ਆਉਂਦਾ।
ਹੂੰ। ਹੂੰ।
ਜਿਹੜੇ ਬਾਕੀ ਗਏ ਉਹ ਤਾਂ ਮੁੜੇ ਨਹੀਂ, ਉਹ ਤਾਂ ਉਸੇ ਲਾਟਾਂ ਦੇ ਉੱਪਰ ਕੁਰਬਾਨ ਹੋ ਗਏ।
ਅੱਛਾ। ਹੂੰ।
ਭੌਰੇ ਤਾਂ ਅਸਲੀ ਉਹ ਆ, ਇਸ਼ਕ ਤਾਂ ਅਸਲੀ ਉਹ ਆ ਕਿ ਜਿੱਥੇ ਲਾਟ ਦੇਖੀ ਉੱਥੇ ਮਰ ਮੁੱਕ ਗਏ, ਵਾਪਸ ਨਹੀਂ ਪਰਤੇ।
ਜੀ। ਹੂੰ। ਵਾਪਸ ਨਹੀਂ ਪਰਤੇ।
ਅੱਜ ਦਾ ਇਸ਼ਕ ਕਿੱਥੇ ਆ?
ਹੂੰ।
ਹੋਟਲਾਂ ਦੇ ਕਮਰਿਆਂ ਦੇ ਵਿੱਚ।
ਜੀ।
ਅੱਜ ਦਾ ਇਸ਼ਕ ਕਿੱਥੇ ਆ? ਬਾਗਾਂ ਦੇ ਵਿੱਚ।
ਹੂੰ।
ਅੱਜ ਦਾ ਇਸ਼ਕ ਕਿੱਥੇ ਆ? ਪਾਰਕਾਂ ਦੇ ਸਫੈਦਿਆਂ ਦੇ ਉੱਪਰ ਦਿਲ ਬਣਾ ਕੇ ਵਿੱਚੋਂ ਦੀ ਤੀਰ ਕੱਢ ਕੇ।
ਜੀ, ਬਿਲਕੁਲ।
ਇਹ ਇਸ਼ਕ ਆ।
ਰਾਤ ਰਾਤ ਨੂੰ ਬਸ ਗੱਲਾਂ ਕਰ ਲੈਣੀਆਂ ਹੋਰ।
ਰਾਤ ਭਰ ਗੱਲਾਂ ਕਰਨੀਆਂ ਤੇ ਗੱਲਾਂ ਕਰਕੇ ਕਿਸੇ ਦੀ ਕੁੜੀ ਨੂੰ ਭਰਮਾ ਲਿਆ, ਕਿਸੇ ਦੇ ਮੁੰਡੇ ਨੂੰ ਭਰਮਾ ਲਿਆ, ਇਹ ਇਸ਼ਕ ਆ।
ਹੂੰ। ਜੀ, ਬਿਲਕੁਲ ਸਹੀ ਕਿਹਾ।
ਇਹ ਇਸ਼ਕ ਨਹੀਂ, ਇਹ ਗੁਪਤ ਤਰੀਕੇ ਦੇ ਨਾਲ ਜੋ ਕੁਝ ਕੋਠਿਆਂ ਤੇ ਹੁੰਦਾ ਸੀ ਅੱਜ ਘਰਾਂ ਦੇ ਵਿੱਚ ਹੋਣ ਲੱਗ ਪਿਆ।
ਹੂੰ। ਬਿਲਕੁਲ।
ਇਹ ਜਿਸਮ ਦੇ ਸੌਦੇ ਹੋਣ ਲੱਗ ਪਏ, ਇਹ ਜਿਸਮ ਦੇ ਧੰਦੇ ਹੋਣ ਲੱਗ ਪਏ। ਇਹਨਾਂ ਨੂੰ ਮਤ ਯਾਰੋ ਇਸ਼ਕ ਕਿਉਂ?
ਹੂੰ।
ਕਿਉਂ? ਇਹ ਇਸ਼ਕ ਇਹ ਇੱਕ ਤਿੰਨ ਅੱਖਰਾਂ ਦਾ ਲਫ਼ਜ਼ ਹੈ।
ਹੂੰ।
ਇਹ ਕਿਸੇ ਉਰਦੂ ਸ਼ੇਰ ਦਾ ਤਰਜਮਾ ਆਪਾਂ ਪੰਜਾਬੀ ਦੇ ਵਿੱਚ ਕਰ ਲਈਏ। ਉਹ ਕਹਿੰਦਾ ਇਹ ਇਸ਼ਕ ਸੌਖਾ ਨਹੀਂ ਮਿੱਤਰਾ,
ਹੂੰ।
ਇਹ ਇਸ਼ਕ ਸੌਖਾ ਨਹੀਂ ਮਿੱਤਰਾ, ਬਸ ਇੰਨਾ ਸਮਝ ਲਈ ਕਿ ਇੱਕ ਅੱਗ ਦਾ ਦਰਿਆ ਹੈ ਤੇ ਡੁੱਬ ਕੇ ਜਾਣਾ ਹੈ।
ਡੁੱਬ ਕੇ ਜਾਣਾ, ਬਿਲਕੁਲ।
ਡੁੱਬਦਾ ਕੌਣ ਇੱਥੇ?
ਹੂੰ।
ਸਾਰੇ ਤਾਂ ਤਾਰੂ ਆ, ਇੱਥੇ ਕੋਈ ਡੁੱਬਦਾ?
ਬਿਲਕੁਲ। <laughs> ਤੇ ਕੋਈ ਨਹੀਂ ਡੁੱਬਦਾ, ਅੱਜ ਕੋਈ ਨਹੀਂ ਡੁੱਬਦਾ।
ਇੱਥੇ ਕੋਈ ਡੁੱਬਦਾ ਹੀ ਨਹੀਂਗਾ ਇਸ਼ਕ ਦੇ ਵਿੱਚ।
ਹੂੰ।
ਹੁਣ ਤੁਸੀਂ ਦੇਖੋ ਨੁਕਸਾਨ ਦੀ ਗੱਲ, ਮਿਰਜ਼ਾ ਜੜ ਥੱਲੇ ਗਿਆ, ਮਾਰਿਆ ਗਿਆ, ਠੀਕ।
ਹੂੰ। ਮਾਰਿਆ ਗਿਆ।
ਉਧਰੋਂ ਸੱਸੀ ਥਲਾਂ ਦੇ ਵਿੱਚ ਮਰ ਗਈ, ਹੀਰ ਰਾਂਝਾ, ਰਾਂਝਾ ਛੱਡ ਕੇ ਤਖਤ ਹਜ਼ਾਰਾ ਜਾ ਕੇ ਉੱਥੇ ਮੱਝੀਆਂ ਚਰਾਉਣ ਲੱਗ ਪਿਆ।
ਜੀ।
ਛੱਡਿਆ ਨਾ ਕੁਛ, ਕੁਰਬਾਨੀ ਤਾਂ ਦਿੱਤੀ ਆ।
ਬਿਲਕੁਲ। ਹੂੰ।
ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕਾਂ ਨੇ ਕੁਰਬਾਨੀਆਂ ਦੇ ਕੇ ਇਸ਼ਕ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਇਹ ਇਸ਼ਕ ਅਸਲ ਵਿੱਚ ਕੀ ਹੁੰਦਾ ਆ ਨਾ, ਉਹ ਸਾਨੂੰ ਸਮਝ ਨਹੀਂ ਆਇਆ।
ਹੂੰ।
ਇਹ ਜਿਹੜਾ ਇਸ਼ਕ ਹੈ ਨਾ, ਕਹਿੰਦਾ ਕਿ ਇਸ਼ਕ ਦਾ ਮਤਲਬ ਹੱਸਣਾ ਹੈ, ਇਸ਼ਕ ਦਾ ਮਤਲਬ ਰੋਣਾ ਨਹੀਂ, ਇਸ਼ਕ ਦਾ ਮਤਲਬ ਵੰਡਣਾ ਹੈ, ਇਸ਼ਕ ਦਾ ਮਤਲਬ ਖੋਣਾ ਨਹੀਂ।
ਹੂੰ। ਜੀ।
ਇਹ ਖੁਦਗਰਜ਼ਾਂ ਦੀ ਸਮਝ ਦੇ ਅੰਦਰ ਇਸ਼ਕ ਕਦੇ ਵੀ ਆਉਣਾ ਨਹੀਂ।
ਆਉਣਾ ਨਹੀਂ, ਜੀ।
ਇਹ ਇਸ਼ਕ ਅਸਲ ਵਿੱਚ ਕੀ ਹੁੰਦਾ ਹੈ?
ਹੂੰ।
ਇਹ ਇਸ਼ਕ ਅਸਲ ਵਿੱਚ ਖਤਰਾ ਹੈ।
ਹੂੰ।
ਹਰ ਸ਼ਖਸ ਲਈ ਮਤਲਬ ਵੱਖਰਾ ਹੈ। ਜੇ ਸਮਝ ਲਿਆ ਤਾਂ ਸਾਗਰ ਹੈ, ਜੇ ਨਾ ਸਮਝੇ ਤਾਂ ਕਤਰਾ ਹੈ।
ਜੀ। ਜੀ।
ਇਹ ਇਸ਼ਕ ਦਾ ਸਾਨੂੰ ਮਤਲਬ ਹੀ ਨਹੀਂ ਸਮਝ ਆਇਆ।
ਹੂੰ।
ਅੱਜ ਇਸ਼ਕ ਕੀ ਹੋ ਗਿਆ? ਦੇਹਾਂ ਦਾ ਵਪਾਰ ਹੋ ਗਿਆ।
ਬਿਲਕੁਲ।
ਅੱਜ ਕਦੇ ਚੂਰੀ ਲੈ ਕੇ ਹੀਰ ਬੇਲਿਆਂ ਦੇ ਵਿੱਚ ਜਾਂਦੀ ਹੁੰਦੀ ਸੀ, ਠੀਕ।
ਹੂੰ।
ਅੱਜ ਹੀਰ ਦੀ ਚੂਰੀ ਜਿਹੜੀ ਹੋਟਲਾਂ ਦੇ ਕਮਰਿਆਂ ਦੇ ਮਖਮਲੀ ਵਿਛਾਉਣੇ ਦੇ ਉੱਪਰ ਖਿਲਰੀ ਫਿਰਦੀ ਆ।
ਹੂੰ।
ਬਿਲਕੁਲ ਸਹੀ ਕਿਹਾ।
ਉਹ ਇਸ਼ਕ ਜਿਹੜਾ ਹੈ, ਜਿਹੜਾ ਇਸ ਨੂੰ ਜੇਕਰ ਤੁਸੀਂ ਇਸ਼ਕ ਕਹਿੰਦੇ ਹੋ ਤਾਂ ਇਹ ਇਸ਼ਕ ਨਹੀਂ ਹੈ।
ਹੂੰ।
ਅੱਜ ਇਸ਼ਕ ਜਿਹੜੇ ਸੱਚੇ ਸੁੱਚੇ ਇਸ਼ਕ ਹੈਗੇ ਨਾ, ਉਹਨਾਂ ਦੀ ਜ਼ਰੂਰਤ ਹੈ ਸਾਡੇ ਮੁਲਕ ਦੇ ਵਿੱਚ।
ਹੂੰ। ਜੀ।
ਅੱਜ ਕਿਸੇ ਨੂੰ ਵੀ ਅਸਲ ਦੇ ਵਿੱਚ ਆਪਣੇ ਆਂਢ ਗੁਆਂਢ ਦੇ ਨਾਲ ਕੋਈ ਸੱਚੀ ਮੁਹੱਬਤ ਹੈ ਕਿ ਜੇਕਰ ਅਗਲਾ ਦੁਖੀ ਹੈ ਤੇ ਇਹਦੇ ਦੁੱਖ ਦੇ ਵਿੱਚ ਮੈਂ ਦੁਖੀ ਹੋਵਾਂ।
ਹੂੰ। ਹੂੰ, ਖੁਦਗਰਜ਼ ਹੋ ਗਏ ਹਾਂ ਅਸੀਂ।
ਖੁਦਗਰਜ਼ ਹੋ ਗਏ ਅਸੀਂ।
ਹੂੰ।
ਇਸ਼ਕ ਤਾਂ ਕਿਸੇ ਨਾਲ ਵੀ ਕੀਤਾ ਜਾ ਸਕਦਾ।
ਬਿਲਕੁਲ ਕੀਤਾ ਜਾ ਸਕਦਾ।
ਬੱਚੇ ਦਾ ਆਪਣੀ ਮਾਂ ਦੇ ਨਾਲ ਇਸ਼ਕ ਨਹੀਂ ਹੁੰਦਾ।
ਹੂੰ।
ਹੁਣ ਬੱਚੇ ਦਾ ਮਾਂ ਦੇ ਨਾਲ ਇਸ਼ਕ ਕਿੱਦਾਂ ਹੁੰਦਾ, ਇੱਕ ਕਹਾਣੀ ਸੁਣੋ।
ਹੂੰ।
ਇੱਕ ਬੱਚਾ ਮਾਂ ਦੇ ਨਾਲ ਮੇਲੇ ਦੇ ਵਿੱਚ ਜਾਂਦਾ ਹੈ।
ਅੱਛਾ ਜੀ।
ਮੇਲਾ ਬੜਾ ਭਰਿਆ ਹੋਇਆ, ਕਿਤੇ ਖਚਾ ਖਚ ਮੋਢੇ ਨਾਲ ਮੋਢਾ ਖਹਿੰਦਾ ਹੈ, ਤਿਲ ਸੁੱਟਣ ਨੂੰ ਜਿਹਨੂੰ ਕਹਿੰਦੇ ਥਾਂ ਨਹੀਂ ਹੁੰਦੀ, ਉਹ ਥਾਂ ਬਣਿਆ ਹੋਇਆ ਮੇਲੇ ਦਾ ਮਾਹੌਲ।
ਹੂੰ। ਹੂੰ।
ਮਾਂ ਦੀ ਵਾਰ-ਵਾਰ ਕਦੇ ਚੁੰਨੀ ਖਿੱਚਦਾ ਹੈ, ਕਦੇ ਝੱਗਾ ਖਿੱਚਦਾ ਹੈ, ਕਦੇ ਉਹਦੇ ਸਲਵਾਰ ਦੇ ਪਹੁੰਚੇ ਫੜ ਕੇ ਖਿੱਚਦਾ ਕਿ ਮੈਨੂੰ ਖਿਡੌਣਾ ਲੈ ਕੇ ਦੇ।
ਹੂੰ।
ਮਾਂ ਕਹਿੰਦੀ ਲੈ ਦੂੰਗੀ ਲੈ ਦੂੰਗੀ, ਚੱਲ ਕੋਈ ਨਹੀਂ। ਕਹਿੰਦਾ ਨਾ, ਮੈਨੂੰ ਖਿਡੌਣਾ ਲੈ ਕੇ ਦੇ। ਮਾਂ ਦਾ ਹੱਥ ਛੱਡ ਦਿੰਦਾ, ਦੁਕਾਨ ਤੇ ਖਿਡੌਣੇ ਵਾਲੀ ਤੇ ਬਹਿੰਦਾ, ਕਹਿੰਦਾ ਮੈਨੂੰ ਖਿਡੌਣਾ ਲੈ ਕੇ ਦੇ।
<chuckles>
ਮਾਂ ਵਿਚਾਰੀ ਫਿਰ ਮਜਬੂਰ ਹੋ ਜਾਂਦੀ, ਮਮਤਾ ਨਾ।
ਜੀ।
ਮਾਂ ਉਹਨੂੰ ਆਪਣੀ ਚੁੰਨੀ ਦੇ ਲੜ ਦੇ ਵਿੱਚੋਂ ਪੈਸੇ ਖੋਲ੍ਹਦੀ ਹੈ ਤੇ ਉਹਨੂੰ ਖਿਡੌਣਾ ਲੈ ਦਿੰਦੀ ਹੈ ਕਿ ਆਹ ਲੈ ਚੱਕ ਖਿਡੌਣਾ।
ਹੂੰ।
ਉਹ ਖਿਡੌਣਾ ਲੈ ਕੇ ਬੜਾ ਖੁਸ਼ ਹੁੰਦਾ, ਉਹਨੂੰ ਆਪਣੀ ਹਿੱਕ ਦੇ ਨਾਲ ਲਾ ਕੇ ਰੱਖਦਾ, ਜਾਂਦਾ।
ਹੂੰ।
ਮੇਲੇ ਦੇ ਵਿੱਚ ਧੱਕਾ ਪੈਂਦਾ ਬੜੀ ਜ਼ੋਰ ਨਾਲ, ਮੁੰਡੇ ਦਾ ਹੱਥ ਬੱਚੇ ਦਾ ਆਪਣੀ ਮਾਂ ਦੇ ਨਾਲ ਛੁੱਟ ਜਾਂਦਾ।
ਹੂੰ। ਹੂੰ।
ਮਾਂ ਇਸ ਪਾਸੇ, ਬੱਚਾ ਇਸ ਪਾਸੇ, ਦੋਨੋਂ ਭੀੜ ਦੇ ਵਿੱਚ ਗੁਆ ਜਾਂਦੇ।
ਹੂੰ।
ਬੱਚੇ ਦੇ ਹੱਥ ਚੋਂ ਖਿਡੌਣਾ ਛੁੱਟ ਜਾਂਦਾ।
ਹੂੰ।
ਹੁਣ ਮਾਂ ਕਿਹਨੂੰ ਯਾਦ ਕਰੂਗਾ?
ਹੂੰ, ਬਿਲਕੁਲ।
ਹੁਣ ਖਿਡੌਣੇ ਨੂੰ ਨਹੀਂ ਯਾਦ ਕਰ ਰਿਹਾ ਉਹ, ਖਿਡੌਣਾ ਲੋਕਾਂ ਦੇ ਪੈਰਾਂ ਥੱਲੇ ਮਿੱਧਿਆ ਜਾ ਰਿਹਾ, ਉਹ ਮਾਂ ਮਾਂ ਕੂਕਦਾ।
ਹੂੰ। ਜੀ, ਜੀ।
ਕਿਉਂ?
ਹੂੰ।
ਮਾਂ ਨਾਲ ਸੱਚਾ ਇਸ਼ਕ ਆ।
ਜੀ।
ਇਸ਼ਕ ਇਹ ਹੈ, ਸਾਡੇ ਮਤਲਬ ਕਿਸੇ ਨੇ ਸਮਝਾਏ ਹੁੰਦੇ ਨਾ ਸਾਨੂੰ ਅਸਲ ਵਿੱਚ ਇਸ਼ਕ ਦੇ ਕੀ ਹੈ, ਤਾਂ ਫੇਰ ਪਤਾ ਲੱਗਣਾ ਸੀ ਇਸ਼ਕ ਕੀ ਹੈ।
ਹੂੰ।
ਦੇਖੋ, ਪਹਿਲਾਂ ਪਿਆਰ ਆ।
ਹੂੰ।
ਪਿਆਰ ਤੁਹਾਨੂੰ ਘਰ ਦੇ ਵਿੱਚੋਂ ਘੱਟ ਮਿਲਦਾ?
ਨਹੀਂ।
ਜਿਹੜਾ ਪਿਓ ਤੁਹਾਡੇ ਨਾਲ ਪਿਆਰ ਕਰ ਜਾਂਦਾ, ਭੈਣ ਭਾਈ ਤੁਹਾਡੇ ਨਾਲ ਪਿਆਰ ਕਰ ਜਾਂਦੇ, ਜਿਹੜੀ ਮਾਂ ਤੁਹਾਡੇ ਨਾਲ ਪਿਆਰ ਕਰ ਜਾਂਦੀ ਹੈ, ਤੁਹਾਡੀ ਦੁਨੀਆ ਦੀ ਸਭ ਤੋਂ ਪਹਿਲੀ ਤੇ ਸਭ ਤੋਂ ਆਖਰੀ ਜੇਕਰ ਕੋਈ ਤੁਹਾਡੀ ਗਰਲਫ੍ਰੈਂਡ ਹੋਊਗੀ ਜਿਹੜੀ ਕਿ ਇਮਾਨਦਾਰ ਹੋਊਗੀ, ਤੁਹਾਡੇ ਮਰਨ ਤੋਂ ਪਹਿਲਾਂ ਜਿਹਦਾ ਮਰਨ ਹੋ ਜਾਊਗਾ ਤੁਹਾਡੀ ਮਾਂ ਹੋਊਗੀ।
ਹੂੰ। ਹੂੰ। ਹੂੰ, ਮਾਂ ਹੋਊਗੀ, ਬਿਲਕੁਲ ਸਹੀ ਕਿਹਾ।
ਤੇ ਤੁਹਾਡਾ ਬॉयਫ੍ਰੈਂਡ ਜੇਕਰ ਤੁਹਾਡੇ ਲਈ ਕੁੱਲ ਦੁਨੀਆ ਦੀ ਕੁਰਬਾਨੀ ਦੇ ਸਕਦਾ ਹੋਵੇ, ਕਿ ਤੁਹਾਡੇ ਲਈ ਉਹ ਮੌਤ ਵੀ ਖਰੀਦ ਕੇ ਲਿਆ ਸਕਦਾ ਹੋਵੇ, ਤਾਂ ਉਹ ਵਨ ਐਂਡ ਓਨਲੀ ਤੁਹਾਡਾ ਪਿਓ ਹੋਊਗਾ, ਹੋਰ ਕੋਈ ਨਹੀਂ ਹੋਊਗਾ।
ਹੂੰ। ਬਿਲਕੁਲ ਸਹੀ ਕਿਹਾ।
ਤੇ ਤੁਸੀਂ ਇਸ਼ਕ ਕਿਹੜੇ ਦੇ ਵਿੱਚ ਅਸੀਂ ਤੁਰੇ ਫਿਰਦੇ ਆ?
ਹੂੰ।
ਇਹ ਸਾਡੇ ਨੌਜਵਾਨ ਜਿਹੜੇ ਬੱਚੇ ਬੱਚੀਆਂ, ਖੌਰੇ ਇਹਨਾਂ ਦੇ ਮਾਈਂਡ ਵਾਸ਼ ਕਿਹਨੇ ਕਰ ਦਿੱਤੇ ਨੇ?
ਹੂੰ।
ਵੱਡੀਆਂ ਵੱਡੀਆਂ ਕੰਪਨੀਆਂ, ਕਾਰਪੋਰੇਟ ਘਰਾਣਿਆਂ ਦੀ ਇਹ ਇੱਕ ਬਹੁਤ ਵੱਡੀ ਢਾਹ ਸੱਟ ਮਾਰੀ ਗਈ ਸਾਡੇ ਦਿਮਾਗ ਦੇ ਉੱਪਰ, ਸਾਡੇ ਮਾਈਂਡ ਵਾਸ਼ ਕਰ ਦਿੱਤੇ ਆ।
ਜੀ।
ਸਾਨੂੰ ਫ੍ਰੀ ਡਾਟਾ ਦੇ ਕੇ,
ਹੂੰ।
ਅਪੰਗ ਕਰ ਦਿੱਤਾ ਇਹਨਾਂ ਨੇ।
ਜੀ।
ਫ੍ਰੀ ਡਾਟਾ ਦੇ ਕੇ ਕਿ ਲਓ ਚੱਕੋ, ਤੁਸੀਂ ਜੋ ਮਰਜ਼ੀ ਕਰੋ ਰਾਤ ਨੂੰ, ਤੁਹਾਨੂੰ ਡਾਟਾ ਫ੍ਰੀ, ਤੁਸੀਂ ਫੋਟੋਆਂ ਇੱਧਰ ਭੇਜੋ, ਵੀਡੀਓ ਕਾਲ ਕਰ ਲਓ, ਤੁਸੀਂ ਇਹ ਕਰ ਲਓ, ਤੁਸੀਂ ਉਹ ਕਰ ਲਓ। ਇਹਨਾਂ ਨੇ ਸਾਨੂੰ ਭਟਕਾ ਕੇ ਰੱਖ ਦਿੱਤਾ। ਸਾਡੀ ਨੌਜਵਾਨੀ ਭਟਕ ਗਈ।
ਜੀ।
ਅੱਜ ਸਾਡੀ ਨੌਜਵਾਨੀ, ਤੁਸੀਂ ਇੰਨੀ ਗੱਲ ਸੋਚੋ, ਅੱਜ ਸਾਡੀ ਨੌਜਵਾਨੀ ਆਪਣੇ ਹੱਕਾਂ ਦੀ ਗੱਲ ਕਰਦੀ ਹੈ?
ਨਹੀਂ ਕਰਦੀ।
ਤੁਸੀਂ ਕਿਤੇ ਕੋਈ ਵੱਡਾ ਧਰਨਾ ਦੇਖ ਲਿਓ, ਉਹਦੇ ਵਿੱਚ ਤੁਹਾਨੂੰ ਚੰਗੇ ਚੰਗੇ ਪੜ੍ਹੇ ਪੜ੍ਹੇ ਲਿਖੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਆ, ਉਹ ਮੂਹਰੇ ਆਣ ਕੇ ਹੱਕਾਂ ਦੀ ਗੱਲ ਕਰਦੇ ਆ?
ਨਹੀਂ ਕਰਦੇ।
ਕਦੇ ਕਿਸੇ ਨੇ ਆਪਣੀ ਸੜਕ ਦੇ ਬਾਬਤ, ਕਿਸੇ ਨੇ ਆਬੋ ਹਵਾ ਦੇ ਬਾਬਤ, ਕਿਸੇ ਨੇ ਕੋਈ ਪੰਜਾਬ ਦੇ ਵੱਡੇ ਮੁੱਦਿਆਂ ਦੇ ਬਾਬਤ ਕਿਸੇ ਨੇ ਕੋਈ ਧਰਨਾ ਲਾਇਆ, ਕਿਸੇ ਨੇ ਕੋਈ ਆਵਾਜ਼ ਚੱਕੀ? ਇੱਥੋਂ ਅਸੀਂ ਖਾਲੀ ਹੋ ਗਏ ਆ।
ਬਿਲਕੁਲ।
ਸਾਨੂੰ ਖਾਲੀ ਕਰ ਦਿੱਤਾ ਹੈ ਇਹਨਾਂ ਕਾਰਪੋਰੇਟ ਘਰਾਣਿਆਂ ਨੇ, ਸਾਡੀਆਂ ਸਰਕਾਰਾਂ ਦੀਆਂ ਚਾਲਾਂ ਨੇ ਕਿ ਇਹ ਲੋਕ ਸੁੱਤੇ ਸੁੱਤੇ ਰਹਿਣ ਦਿਓ, ਇਹਨਾਂ ਲੋਕਾਂ ਨੂੰ ਇਦਾਂ ਦੇ ਮਸਲਿਆਂ ਦੇ ਵਿੱਚ ਉਲਝਾ ਦਿਓ।
ਜੀ।
ਇਹ ਜਿਹੜੀ ਸਾਡੇ ਅੰਦਰ ਜੋ ਇਹਨਾਂ ਨੇ ਬੇਸਵਾ ਬਿਰਤੀ ਭਰ ਦਿੱਤੀ ਹੈ, ਉਸ ਬਿਰਤੀ ਤੋਂ ਅਸੀਂ ਬਾਹਰ ਨਹੀਂ ਆ ਰਹੇ, ਨਾ ਇਹਨੂੰ ਅਸੀਂ ਦੇ ਰਹੇ ਇਸ਼ਕ ਦਾ।
ਬਿਲਕੁਲ।
ਅੱਜ ਦੇਖੋ, ਤੁਹਾਨੂੰ ਹੋਟਲ ਦੇ ਵਿੱਚ ਕਮਰਾ ਬੁੱਕ ਕਰਨਾ, ਤੁਹਾਨੂੰ ਜਾਣ ਦੀ ਲੋੜ ਨਹੀਂ ਪੈਂਦੀ, ਘਰੇ ਬੈਠੇ ਤੁਸੀਂ ਆਨਲਾਈਨ ਕਰ ਲਓ, ਹੋ ਜਾਂਦਾ।
ਆਨਲਾਈਨ ਹੋ ਜਾਂਦਾ। ਬਿਲਕੁਲ।
ਜੇਕਰ ਆਨਲਾਈਨ ਤੁਸੀਂ ਸਾਵੇਂ ਪਹਿਲਾਂ ਕੋਈ ਉੱਥੇ ਜਾਂਦਾ, ਉਹਨੂੰ 100 ਬੰਦਾ ਦੇਖਦਾ। ਅੱਜ ਕੱਲ੍ਹ ਤਾਂ ਨਿੱਡਰ ਹੀ ਹੋ ਗਈਆਂ ਕੁੜੀਆਂ, ਮੁੰਡੇ ਵੀ ਹੋ ਗਏ।
ਬਿਲਕੁਲ।
ਉਹ ਕਹਿੰਦਾ ਸਾਡਾ ਚਾਚਾ ਤਾਇਆ ਘੁੰਮੀ ਫਿਰਦਾ, ਘੁੰਮੀ ਫਿਰੇ, ਉਹਦੀ ਆਪਣੀ ਜ਼ਿੰਦਗੀ, ਸਾਡੀ ਆਪਣੀ ਜ਼ਿੰਦਗੀ।
ਬਿਲਕੁਲ ਹੈ।
ਠੀਕ ਹੈ, ਇਹਨੂੰ ਇਸ਼ਕ ਕਹਿੰਦੇ ਤੁਸੀਂ? ਇਹ ਇਸ਼ਕ ਨਹੀਂ ਹੈਗਾ। ਇਸ਼ਕ ਦਾ ਮਤਲਬ ਹਲੇ ਇਹਨਾਂ ਨੂੰ ਸਮਝ ਹੀ ਨਹੀਂ ਆਇਆ।
ਜੀ।
ਜੇਕਰ ਇਸ਼ਕ ਦਾ ਇਹਨਾਂ ਨੂੰ ਮਤਲਬ ਸਮਝ ਆ ਗਿਆ ਤੇ ਇਹਨਾਂ ਦੇ ਪੱਲੇ ਪੈ ਗਿਆ, ਇਹਨਾਂ ਨੇ ਇਦਾਂ ਦੀਆਂ ਚੀਜ਼ਾਂ ਤੋਂ ਦੌੜਨਾ ਹੈ। ਕੁੜੀਆਂ ਮੁੰਡੇ ਐ ਹੋ ਜਾਣਗੇ ਕਿ ਇਸ਼ਕ ਅਸਲ ਵਿੱਚ ਕੀ ਹੁੰਦਾ ਹੈ।
ਜੀ। ਉਹ ਗਾਣਾ ਵੀ ਤਾਂ ਆਇਆ, ਜਿਸਮਾਂ ਤੋਂ ਪਾਰ ਦੀ ਗੱਲ ਹੈ ਜਿਹੜੀ, ਤੇਰੇ ਮੇਰੇ ਪਿਆਰ ਦੀ ਗੱਲ ਹੈ।
ਹਾਂ, ਅਸਲ ਵਿੱਚ ਇਹੀ ਗੱਲ ਹੈ।
ਰੂਹਾਂ ਦਾ ਪਿਆਰ ਹੋਣਾ ਚਾਹੀਦਾ ਹੈ, ਰੂਹ ਨੂੰ ਪਿਆਰ ਕਰਨਾ ਚਾਹੀਦਾ। ਜਿਹੜਾ ਤੁਹਾਡੀ ਰੂਹ ਨੂੰ ਪਿਆਰ ਕਰਦਾ ਹੈ, ਉਹ ਤੁਹਾਨੂੰ ਪਿਆਰ ਕਰਦਾ ਹੈ, ਉਹ ਤੁਹਾਡਾ ਸਾਰੀ ਉਮਰ ਖਿਆਲ ਰੱਖ ਸਕਦਾ ਆ। ਅਸੀਂ ਕੀ ਸੋਚ ਰਹੇ ਹਾਂ, ਅੱਜ ਰਿਸ਼ਤੇ ਜਿਹੜੇ ਨੇ ਨਾ ਉਹ ਟੈਂਪਰੇਰੀ ਨੇ। ਹਾਲਾਂਕਿ ਜ਼ਿੰਦਗੀ ਦੇ ਵਿੱਚ ਕੁਝ ਵੀ ਹਨਾ ਸਦਾ ਬਹਾਰ ਨਹੀਂ ਹੁੰਦਾ, ਹਰੇਕ ਚੀਜ਼ ਨੇ ਆਉਣਾ ਆ ਫਿਰ ਚਲੇ ਜਾਣਾ ਆ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਕਿਸੇ ਨੂੰ ਇਸਤੇਮਾਲ ਕਰੋ ਜਾਂ ਕਿਸੇ ਦੀ ਇੱਜ਼ਤ ਜਿਹੜੀ ਹੈ ਉਹੀ ਨਾ ਕਰੋ।
ਜੀ।
ਅੱਜ ਕੱਲ੍ਹ ਪਿਆਰਾਂ ਦੇ ਵਿੱਚ ਹੋ ਕੀ ਰਿਹਾ ਹੈ, ਇੱਕ ਤਾਂ ਇੱਕ ਦੂਜੇ ਦੀ ਇੱਜ਼ਤ ਦਾ ਖਿਆਲ ਵੀ ਨਹੀਂ ਰੱਖਦੇ। ਅੱਜ ਕੱਲ੍ਹ ਜਿਹੜੀ ਉਮਰ ਦੇ ਵਿੱਚ ਬੱਚੇ ਪਿਆਰ ਕਰ ਰਹੇ ਨੇ, ਉਹ ਉਮਰ ਪਿਆਰ ਦੀ ਨਹੀਂ ਹੈ।
ਬਿਲਕੁਲ।
ਉਸ ਉਮਰ ਦੇ ਵਿੱਚ ਮਾਫ ਕਰਨਾ ਕਿ ਪਿਆਰ ਜਿਹੜਾ ਆ ਉਹ ਹੋ ਹੀ ਨਹੀਂ ਸਕਦਾ, ਉਹ ਪਿਆਰ ਹੋ ਹੀ ਨਹੀਂ ਸਕਦਾ ਉਸ ਉਮਰ ਦੇ ਵਿੱਚ। ਸਾਨੂੰ ਤਾਂ ਪਿਆਰ ਦੀ ਸਮਝ ਹੀ ਬਹੁਤ ਦੇਰ ਤੱਕ ਬਾਅਦ ਆਉਂਦੀ ਹੈ, ਜਦੋਂ ਤੱਕ ਅਸੀਂ ਆਪਣਾ ਸਭ ਕੁਝ ਗਵਾ ਬੈਠਦੇ ਹਾਂ। ਦੂਜੀ ਗੱਲ ਇੱਥੇ ਮੈਂ ਵੀ ਕਰਨਾ ਚਾਹੂੰਗੀ ਕਿ ਲੋਕ ਜਿਹੜੇ ਨੇ ਨਾ ਉਹ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਪਿਆਰ ਦੇ ਕਿੱਸੇ ਲੈ ਕੇ ਆਉਂਦੇ ਨੇ, ਲੜਾਈ ਝਗੜਾ ਵੀ ਸੋਸ਼ਲ ਮੀਡੀਆ ਦੇ ਉੱਤੇ ਆਉਣ ਲੱਗ ਗਿਆ ਆ। ਤੇ ਇੱਥੇ ਪਿਆਰ ਤਾਂ ਨਹੀਂ ਨਾ ਫਿਰ ਉਹ, ਤੁਸੀਂ ਇੱਕ ਦੂਜੇ ਨੂੰ ਜਲੀਲ ਕਰ ਰਹੇ ਹੋ, ਉਹ ਪਿਆਰ ਤਾਂ ਨਹੀਂ ਨਾ।
ਜੀ।
ਜਦੋਂ ਤੱਕ ਤੁਸੀਂ ਇੱਕ ਦੂਜੇ ਨੂੰ ਸਮਝ ਨਹੀਂ ਸਕਦੇ, ਜਦੋਂ ਤੱਕ ਤੁਸੀਂ ਇੱਕ ਦੂਜੇ ਵਾਸਤੇ ਕੋਈ ਕੁਰਬਾਨੀ ਨਹੀਂ ਦੇ ਸਕਦੇ ਨਾ, ਉਹ ਪਿਆਰ ਨਹੀਂ ਹੈਗਾ।
ਜੀ। ਜੀ।
ਉਹ ਫਿਰ ਤੁਸੀਂ ਛੱਡ ਦਿਓ, ਇੱਕ ਦੂਜੇ ਨੂੰ ਛੱਡ ਦਿਓ, ਤੁਸੀਂ ਇੱਕ ਦੂਜੇ ਵਾਸਤੇ ਬਣੇ ਹੀ ਨਹੀਂ। ਤੁਸੀਂ ਜਦੋਂ ਤੱਕ ਇੱਕ ਬੰਦੇ ਨੂੰ ਆਪਣੇ ਤੌਰ ਤੇ ਪਿਆਰ ਕਰਕੇ ਦੇਖੋ, ਤੁਸੀਂ ਆਸ ਨਾ ਰੱਖੋ ਕਿ ਤੁਹਾਨੂੰ ਵੀ ਉਹਦੇ ਕੋਲੋਂ ਕੁਝ ਮਿਲਣਾ ਆ, ਕਿਉਂਕਿ ਅਸਲ ਪਿਆਰ ਤਾਂ ਇਹੀ ਹੈ ਕਿ ਤੁਸੀਂ ਕਿਸੇ ਵੀ ਚੀਜ਼ ਦੀ ਕਦੇ ਵੀ ਕਿਸੇ ਕੋਲੋਂ ਆਸ ਨਾ ਰੱਖੋ।
ਜੀ ਜੀ
ਤੁਸੀਂ ਬਸ ਆਪਣੀ ਸਾਈਡ ਪੇ ਕਰੋ, ਆਪਣਾ ਪਿਆਰ ਜਤਾਓ। ਤੁਸੀਂ ਕੀਤਾ ਆ ਨਾ, ਉਹਨੂੰ ਤੁਸੀਂ ਕਿਵੇਂ ਕਹਿ ਸਕਦੇ ਕਿ ਮੈਨੂੰ ਵੀ ਕਰ ਬਈ, ਮੈਨੂੰ ਵੀ ਆ ਸਾਰੀਆਂ ਚੀਜ਼ਾਂ ਚਾਹੀਦੀਆਂ ਨੇ।
ਬਿਲਕੁਲ ਨਹੀਂ ਹੁੰਦਾ, ਡਿਮਾਂਡ ਨਹੀਂ ਹੁੰਦੀ ਇਹਦੇ ਵਿੱਚ, ਇਹਦੇ ਵਿੱਚ ਡਿਮਾਂਡ ਨਹੀਂ ਹੁੰਦੀ, ਸਪਲਾਈ ਹੁੰਦੀ ਆ।
ਜੀ, ਡਿਮਾਂਡ ਨਹੀਂ ਹੋਣੀ ਚਾਹੀਦੀ। ਬਿਲਕੁਲ। ਸੋ ਅਸੀਂ ਵੀ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਪਿਆਰ ਦਾ ਗਲਤ ਮਤਲਬ ਨਾ ਕੱਢੋ, ਮੁਹੱਬਤ ਦਾ ਗਲਤ ਮਤਲਬ ਨਾ ਕੱਢੋ, ਇਸ਼ਕ ਦਾ ਅਸਲੀ ਮਤਲਬ ਸਮਝੋ ਤੇ ਇਸ਼ਕ ਨੂੰ ਮਾਣੋ।
ਬਿਲਕੁਲ ਜੀ, ਸਾਡੇ ਦਰਸ਼ਕ ਇਸ ਵੇਲੇ ਜੁੜੇ ਨੇ, ਗੱਲਾਂ ਬਹੁਤ ਸਾਰੀਆਂ ਕੀਤੀਆਂ ਜਾ ਸਕਦੀਆਂ ਨੇ ਇਸ ਵਿਸ਼ੇ ਦੇ ਉੱਪਰ, ਕਿਉਂਕਿ ਇਹ ਵਿਸ਼ਾ ਅੱਜ ਅਸੀਂ ਇਸ ਕਰਕੇ ਚੁਣਿਆ ਕਿਉਂਕਿ ਅਸੀਂ ਦੇਖਦੇ ਹਾਂ ਕਿ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਮੇਲਿਆਂ ਦੇ ਵਿੱਚ, ਭੀੜ ਭੜੱਕੇ ਵਾਲੀਆਂ ਥਾਵਾਂ ਦੇ ਉੱਪਰ, ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਕੀ ਕੁਝ ਹੋ ਰਿਹਾ, ਉਸ ਸਭ ਕਾਸੇ ਨੇ ਮਾਂ-ਬਾਪ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ। ਸਾਰੇ ਨੌਜਵਾਨ ਮੁੰਡੇ ਕੁੜੀਆਂ ਇਸ ਵੇਲੇ ਜੇਕਰ ਇਹ ਸਾਡਾ ਪ੍ਰੋਗਰਾਮ ਦੇਖ ਰਹੇ ਹੋਣ ਤਾਂ ਉਹਨਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪਿਆਰ ਦਾ ਅਸਲ ਮਤਲਬ ਜਿਹੜਾ ਹੈ ਉਹ ਸਾਡੀ ਸਮਝ ਦੇ ਵਿੱਚ ਵੜਿਆ ਨਹੀਂ। ਇਸ਼ਕ ਕੀ ਹੁੰਦਾ ਹੈ ਉਹ ਅਸੀਂ ਕਦੇ ਕਿਸੇ ਕਿਤਾਬ ਦੇ ਵਿੱਚੋਂ ਪੜ੍ਹਿਆ ਨਹੀਂ, ਤੇ ਜੇਕਰ ਸੱਚੇ ਮੁੱਚੀ ਕਿਸੇ ਨੇ ਕੋਈ ਸੱਚੇ ਇਸ਼ਕ ਦੀ ਗੱਲ ਜਾਣਨੀ ਹੋਵੇ ਤਾਂ ਉਹ ਜਲਿਆਂ ਵਾਲੇ ਬਾਗ ਦੇ ਖੂਹ ਦੇ ਅੰਦਰ ਪਾਣੀ ਦੇ ਬਦਲੇ ਰੰਗ ਕੋਲੋਂ ਪੁੱਛ ਸਕਦਾ ਹੈ, ਜਾਂ ਚਮਕੌਰ ਦੀ ਜੰਗ ਦੇ ਕੋਲੋਂ ਪੁੱਛ ਸਕਦਾ ਹੈ, ਜਾਂ ਫਿਰ ਅਨੰਦਪੁਰ ਦੀ ਧਰਤੀ ਕੋਲੋਂ ਪੁੱਛ ਸਕਦਾ ਹੈ ਕਿ ਜਿੱਥੇ ਪੰਜ ਮਰਜੀਵੜਿਆਂ ਨੇ ਇਸ਼ਕ ਦੇ ਵਿੱਚ ਆਪਣੇ ਪੰਜ ਸੀਸ ਕੁਰਬਾਨ ਕਰ ਦਿੱਤੇ ਸੀ, ਜਾਂ ਫਿਰ ਉਸ ਨੂੰ ਪੁੱਛ ਸਕਦਾ ਹੈ ਕਿ ਜਿਹਨੇ ਇਸ਼ਕ ਦੇ ਵਿੱਚ ਆਣ ਕੇ ਆਪਣੇ ਪੂਰੇ ਦਾ ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪਿੜਵਾ ਦਿੱਤਾ ਸੀ।
ਜੀ। ਜੀ।
ਇਸ਼ਕ ਉਹਨਾਂ ਨੇ ਸਮਝਾਉਣਾ ਹੈ।
ਬਿਲਕੁਲ।
ਆ ਇਸ਼ਕ ਜਿਹੜੇ ਝੱਲ ਬਲੱਲੇ ਜਾਂ ਤੁਰੇ ਫਿਰਦੇ ਆ ਨਾ ਜਿੰਨੇ, ਇਹ ਇਹਨਾਂ ਨੇ ਨਹੀਂ ਸਮਝਾਉਣਾ।
ਜੀ।
ਇਸ਼ਕ ਤੁਹਾਨੂੰ ਕਿਸੇ ਹੋਟਲ ਵਾਲਿਆਂ ਨੇ ਨਹੀਂ ਦੱਸਣਾ, ਇਸ਼ਕ ਤੁਹਾਨੂੰ ਕਿਸੇ ਰੈਸਟੋਰੈਂਟ ਵਾਲਿਆਂ ਨੇ ਨਹੀਂ ਦੱਸਣਾ, ਇਸ਼ਕ ਤੁਹਾਨੂੰ ਕਿਸੇ ਉਹਨਾਂ ਬੰਦਿਆਂ ਨੇ ਨਹੀਂ ਦੱਸਣਾ ਕਿ ਜਿਨ੍ਹਾਂ ਨੇ ਆਪਣੇ ਥੋੜੇ ਜਿਹੇ ਲਾਲਚ ਦੇ ਲਈ ਕਮਰੇ ਬਣਾ ਬਣਾ ਕੇ ਲੋਕਾਂ ਦੀਆਂ ਧੀਆਂ ਪੁੱਤਾਂ ਦੀਆਂ ਇੱਜ਼ਤਾਂ ਨਿਲਾਮ ਕਰ ਦਿੱਤੀਆਂ।
ਬਿਲਕੁਲ। ਜੀ। ਇਹ ਤਾਂ ਆਪਣੀ ਸਮਝ ਆ, ਜਦੋਂ ਤੱਕ ਤੁਸੀਂ ਨਹੀਂ ਸਮਝੋਗੇ ਤੁਹਾਨੂੰ ਕੋਈ ਸਮਝਾ ਹੀ ਨਹੀਂ ਸਕਦਾ।
ਜੀ
ਪਿਆਰ ਦਾ ਅਸਲੀ ਮਤਲਬ ਸਾਡੇ ਉੱਤੇ ਹੈ ਕਿ ਅਸੀਂ ਕੀ ਸਮਝਣਾ ਹੈ।
ਬਿਲਕੁਲ,
ਬਾਕੀ ਇਸ਼ਕ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡੇ ਮੁਤਾਬਕ ਇਸ਼ਕ ਕੀ ਹੈ, ਤੁਹਾਡੇ ਮੁਤਾਬਕ ਮੁਹੱਬਤ ਕੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ। ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ, ਤੇ ਲਈਏ ਫਿਰ ਇਜਾਜ਼ਤ।
ਜੀ ਬਿਲਕੁਲ, ਨਵੇਂ
ਜੀ ਬਹੁਤ ਬਹੁਤ ਸ਼ੁਕਰੀਆ ਸਾਡੇ ਦਰਸ਼ਕਾਂ ਦਾ ਕਿ ਸਾਡੇ ਨਾਲ ਇਸ ਪ੍ਰੋਗਰਾਮ ਵਿੱਚ ਜੁੜੇ ਰਹੇ, ਤੇ ਨਵੇਂ ਪ੍ਰੋਗਰਾਮ ਨਾਲ ਫਿਰ ਮਿਲਾਂਗੇ ਆਪਾਂ।
ਬਿਲਕੁਲ ਬਿਲਕੁਲ ਨਵੇਂ ਪ੍ਰੋਗਰਾਮ ਦੇ ਨਾਲ ਫਿਰ ਮਿਲਾਂਗੇ, ਨਵੇਂ ਐਪੀਸੋਡ ਦੇ ਨਾਲ ਫਿਰ ਮੁਲਾਕਾਤ ਹੋਵੇਗੀ।
ਫਿਲਹਾਲ
ਜੁੜੇ ਰਹੋ Live Punjabi TV ਤੇ ਪੰਜਾਬੀ ਪਹਿਚਾਨ ਦੇ ਨਾਲ। ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.